ਅਸੀਂ ਸਾਰੇ ਪੰਥਕ ਹੈ। ਮੈਂ ਰੱਬ ਨੂੰ ਪਿਆਰ ਕਰਨ ਵਾਲਾ ਹਾਂ, ਮੈਂ ਗੁਰਸਿੱਖੀ ਨੂੰ ਪਿਆਰ ਕਰਨ ਵਾਲਾ ਹਾਂ, ਮੈਂ ਲੋਕਾਂ ਨੂੰ ਚਾਹੁੰਦਾ ਹਾਂ। ਮੈਂ ਹੌਲੀ ਹੌਲੀ ਪੱਗ ਤੇ ਆਇਆ, ਹੋ ਸਕਦਾ ਸੱਚੇ ਪਾਤਸ਼ਾਹ ਕਿਰਪਾ ਕਰ ਦੇਣ ਮੈਂ ਕੇਸ ਵੀ ਰੱਖਾਂ। ਪਰ ਇੱਥੋਂ ਦਾ ਜਿਹੜਾ ਪੰਜਾਬ ਦਾ, ਇੱਥੇ ਕਲੀਨ ਸ਼ੇਵ ਦਾੜੀ ਵਾਲਾ ਵੀ ਲੋਕਾਂ ਨੇ ਬੰਦਾ ਜਿਤਾਇਆ, ਅਗਨੀਹੋਤਰੀ ਸਾਹਿਬ, ਜਿਹੜੇ ਦਾੜੀ ਸ਼ੇਵ ਕਰਦੇ ਸੀ, ਪੱਗ ਤਾਂ ਬੰਨਣ ਦੀ ਦੂਰ ਦੀ ਗੱਲ ਹੈ, ਉਹ ਬੰਦਾ ਵੀ ਇੱਥੋਂ ਐਮਐਲਏ ਬਣਿਆ। ਇਸ ਤੋਂ ਮੈਨੂੰ ਇਹ ਲੱਗਦਾ ਕਿ ਚੰਗੇ ਜਿਹੜਾ ਪੰਜਾਬ ਦੇ ਸਿੱਖ ਹੈ ਨਾ, ਜਾਂ ਪੰਜਾਬ ਦਾ ਕੋਈ ਵੀ ਲੋਕ ਹੈ ਗੁਰੂ ਨੂੰ ਮੰਨਣ ਵਾਲੇ, ਉਹ ਚੰਗੇ ਬੰਦੇ ਦੀ ਤਲਾਸ਼ ਹੈ। Be it Hindu, be it Sikh, be it Dalit, be it any ਹੋਰ ਜਾਤੀ, ਉਹ ਕਹਿੰਦੇ ਚੰਗਾ ਬੰਦਾ ਲਿਆਓ। ਤੁਸੀਂ ਦੇਖੋ ਹੰਡਰਡ ਪਰਸੈਂਟ ਹਾਰਡ ਕੋਰ ਬਾਹਰ ਇਹ ਚਰਚਾ ਹੈ ਕਿ this is a ਪੰਥਿਕ ਸੀਟ ਕਿ, ਔਰ ਮੈਂ ਦੇਖਿਆ ਇੱਥੇ ਪੱਗਾਂ ਵਾਲੇ ਲੋਕ ਜ਼ਿਆਦਾ ਹੈ, ਇੱਥੇ ਗੁਰਸਿੱਖ ਲੋਕ ਜ਼ਿਆਦਾ ਹੈ, ਇੱਥੇ ਗੁਰੂ ਸਾਹਿਬ ਦੇ ਬਾਣਿਆਂ ਦੇ ਲੋਕ ਪਾਏ ਮੈਨੂੰ ਕਾਫੀ ਬਾਜ਼ਾਰਾਂ 'ਚ ਮਿਲਦੇ ਹੈ। ਲੇਡੀਜ਼ ਮੈਨੂੰ ਬਹੁਤ ਮਿਲੀਆਂ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਛਕਿਆ ਹੋਇਆ ਹੈ। ਪਰ ਮੈਨੂੰ ਇਹ ਮੋਡਰੇਟ ਇਸ ਕਰਕੇ ਲੱਗਦੇ ਹੈ ਕਿ ਇਸ ਦੇ ਬਾਵਜੂਦ ਵੀ ਇਹਨਾਂ ਲੋਕਾਂ ਨੇ ਅਗਨੀਹੋਤਰੀ ਨੂੰ ਜਿਤਾਇਆ। That's another beauty. ਇਹੀ ਤਾਂ ਮੇਰੇ ਪੰਜਾਬ ਦੀ, ਇਹੀ ਤਾਂ ਮੇਰੇ ਮੇਰੇ ਗੁਰੂ ਦੀ ਖੂਬਸੂਰਤੀ ਹੈ ਜਿਹੜੀ ਸਾਨੂੰ ਦਿੱਤੀ ਵੀ ਹੈ। ਜਦੋਂ ਪੰਥ ਸਾਜਿਆ ਸੀਗਾ, ਉਹਨਾਂ ਨੇ ਜਾਤ ਪਾਤ ਤੋਂ ਤਾਂ ਸਾਰਾ ਕੁਝ ਹੀ ਪਾਸੇ ਕਰਤਾ ਸੀਗਾ ਕਿ ਅਸੀਂ ਸਾਰੇ ਇੱਕ ਹਾਂ। ਸੋ ਇਹ ਤਾਂ ਬਾਅਦ ਦੇ ਵਿੱਚ ਆਪਣੀਆਂ ਆਪਣੀਆਂ ਕਹਾਣੀਆਂ ਬਣਾ ਕੇ, ਸੋ ਮੈਂ ਮੈਨੂੰ ਲੱਗਦਾ ਕਿ ਲੋਕ ਇਹ ਬਹੁਤ ਪਿਆਰ ਵਾਲੇ ਲੋਕ ਹੈ ਮਾਝੇ ਵਾਲੇ। ਇਹਨਾਂ ਨੂੰ ਇਹ ਕੋਈ ਫਰਕ ਨਹੀਂਗਾ ਕਿ ਇਹ ਫਲਾਨਾ ਹਿੰਦੂ ਹੈ ਤੇ ਫਲਾਨਾ ਦਾੜੀ ਕੱਟੀ ਵਾਲਾ ਹੈ ਤੇ ਫਲਾਨਾ ਫਲਾਂ ਹੈ। ਗੁਰੂ ਨੂੰ ਮੰਨਣ ਵਾਲੇ ਹੈ, ਪਿਆਰ ਵਾਲੇ ਲੋਕ ਹੈ, ਇਹਨਾਂ ਨੂੰ ਪਿਆਰ ਨਾਲ ਜੋ ਮਰਜ਼ੀ ਕਰਾ ਲਓ। ਸੋ ਉਸੇ ਪਿਆਰ ਦੇ ਨਾਲ ਹੀ ਅਸੀਂ ਇਹਨਾਂ ਨੂੰ ਹੱਥ ਜੋੜ ਰਹੇ ਹਾਂ। ਐਂਡ ਦੇ ਮੈਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਫਲਾਨਾ ਬੰਦਾ ਸਾਹਮਣੇ ਬਹੁਤ ਖਾਲਸਾ ਖੜਾ ਹੈ, ਤੇ ਕਈ ਵਾਰੀ ਸਾਡੀਆਂ ਅਸੀਂ ਜਦੋਂ ਸਟੇਟਮੈਂਟਸ ਦਿੰਨੇ ਆ ਤੇ ਕਈ ਵਾਰੀ ਮਨ 'ਚ ਹੁੰਦਾ ਕਿ ਸ਼ਾਇਦ ਗੁੱਸਾ ਆਉਂਦਾ ਹੋਵੇ, ਹਰ ਬੰਦੇ ਨੂੰ ਆ ਜਾਂਦਾ ਕਿਸੇ ਨਾਲ, ਬਟ ਉਹ ਜਦੋਂ ਜੱਫੀ ਪਾ ਕੇ, ਕੱਲ ਤਾਂ ਗੁਰੂ ਸਾਹਿਬ ਦੇ ਬਾਣੇ 'ਚ ਇੱਕ ਦੋ ਬੰਦੇ ਜਿਹੜੇ ਜਿਵੇਂ ਉਹਨਾਂ ਨੇ ਚੋਲਾ ਪਾਇਆ ਹੂੰ ਨੀਲਾ, ਔਰ ਉਹਨਾਂ ਆ ਕੇ ਜੱਫੀ ਪਾ ਕੇ ਫੋਟੋ ਖਿਚਾਉਣੀ ਹੈ ਬਾਈ ਜੀ। ਗੁਰਦੁਆਰਾ ਸਾਹਿਬ ਦੇ ਅਸੀਂ ਦਰਬਾਰ ਸਾਹਿਬ ਵਾਲੀ ਗਲੀ 'ਚ ਗਏ ਕੱਲ ਦੇ, ਮੇਰੇ ਕੋਲ ਫੋਟੋਗ੍ਰਾਫਸ ਵੀ ਹੈ, ਮੇਰੇ ਫੇਸਬੁੱਕ ਤੇ ਵੀ ਹੋਣੀਆਂ। ਮੋਟਰਸਾਈਕਲ ਤੇ ਉਹ ਕਹਿੰਦੇ ਜੀ ਅਸੀਂ ਅੰਦਰ ਕੀਰਤਨ ਕਰਦੇ ਹਾਂ ਪਰ ਫੋਟੋ ਖਿਚਾਉਣੀ ਹੈ ਬਾਈ ਜੀ। ਫਿਰ ਦੋਵਾਂ ਨੇ ਜਾਣੇ ਨੇ ਆਏ ਮੋਟਰਸਾਈਕਲ ਤੇ ਕਰਕੇ ਇੱਕ ਫੋਟੋ ਖਿਚਾਈ। ਉਹ ਇੱਕ ਸਬੂਤ ਹੈ ਆਪਸ ਪ੍ਰੇਮ ਦਾ ਤੇ ਭਾਈਚਾਰੇ ਦਾ। ਇਸੇ ਕਰਕੇ ਕਿਹਾ ਕਿ ਮਾਝੇ ਵਾਲੇ ਇਮੋਸ਼ਨਲ ਤੇ ਦਿਲ ਵਾਲੇ ਬੰਦੇ।
ਤਾਂ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸੱਤਾਧਾਰੀ ਧਿਰ ਨੂੰ, ਬੋਰਡ ਵੀ ਲੱਗੇ ਹੋਏ ਆ, ਆਪ ਦੀ ਸਰਕਾਰ ਆਪ ਦਾ ਐਮਐਲਏ, ਉਹ ਹਰ ਜਗ੍ਹਾ ਇਹ ਪ੍ਰਚਾਰ ਕਰਦੇ ਆ ਕਿ ਹੋਰ ਬੰਦਾ ਜਿਤਾ ਲਓਗੇ, ਵਿਕਾਸ ਰੁਕ ਜਾਣਾ ਹੈ। ਉਹ ਤਾਂ ਇੱਥੋਂ ਤੱਕ ਵੀ ਕਹਿ ਗਏ ਕਿ ਨਸ਼ਾ ਸਾਰੇ ਪੰਜਾਬ ਚੋਂ ਖਤਮ ਹੋ ਜਾਣਾ, ਇਹ ਨਾ ਹੋਵੇ ਤਰਨ ਤਾਰਨ ਨਸ਼ੇ ਤੋਂ ਰਹਿ ਜਾਏ, ਮਨੀਸ਼ ਸਿਸੋਦੀਆ ਕਹਿੰਦੇ ਹੈਗੇ। ਫਿਰ ਕਾਂਗਰਸ ਵਾਲੇ ਪਾਸੇ ਨੂੰ ਜਾਂ ਹੋਰ ਮਤਲਬ ਤੁਹਾਡੇ ਵਾਲੇ ਪਾਸੇ ਨੂੰ ਲੋਕ ਕਿਉਂ, ਜਦੋਂ ਸੱਤਾਧਾਰੀ ਧਿਰ ਸ਼ਰੇਆਮ ਕਹਿ ਰਹੀ ਹੈ ਕਿ ਕੰਮ ਕਰਵਾਉਣੇ ਆ ਤਾਂ ਫਿਰ ਭਾਈ ਸੱਤਾਧਾਰੀ ਧਿਰ ਨੂੰ ਚੁਣੋ। ਤੇ ਲੋਕਾਂ 'ਚ ਵੀ ਇੱਕ ਗੱਲ ਹੁੰਦੀ ਹੈ ਕਿ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਧਿਰ ਨੂੰ ਚੁਣ ਲੈਣਾ ਚਾਹੀਦਾ, ਜਿਹੜੇ ਰਹਿੰਦੇ ਖੁੰਦੇ ਕੰਮ ਆ ਉਹ ਵੀ ਹੋ ਜਾਣਗੇ ਇੱਕ ਡੇਢ ਸਾਲ ਜਿਹੜਾ ਪਿਆ।
ਸਿੱਧੂ, ਬਿਲਕੁਲ ਗੱਲ ਜਾਇਜ਼ ਹੈ। ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ ਸਰਕਾਰ ਤੋਂ ਕੋਈ ਕੰਮ ਲੈ ਲਾਂਗੇ, ਲੇਕਿਨ ਸਰਕਾਰ ਨੂੰ ਚਾਰ ਸਾਲਾਂ ਦਾ ਵੇਖ ਲਿਆ ਨਾ।
ਹੂੰ
ਇਹ ਤਾਂ ਜੇ ਪਹਿਲੇ ਸਾਲ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਤੇ, ਸਿਸੋਦੀਆ ਸਾਹਿਬ ਦੀ ਗੱਲ ਤੇ ਲੋਕ ਵਿਸ਼ਵਾਸ ਕਰ ਲੈਂਦੇ।
ਹੂੰ
ਚਾਰ ਸਾਲਾਂ ਦਾ ਲੋਕ ਕਹਿੰਦੇ ਯਾਰ ਪਹਿਲਾਂ ਐਮਐਲਏ ਬਣਾਇਆ ਹੀ ਸੀ, ਤੁਹਾਡੀ ਸਰਕਾਰ ਬਣਾਈ, ਅਸੀਂ ਚੀਫ ਮਿਨਿਸਟਰ ਬਣਾਤਾ ਬੰਦਾ, ਬਾਨਵੇਂ ਸੀਟਾਂ ਆ ਗਈਆਂ।
ਹੂੰ
ਚਾਰ ਸਾਲਾਂ ਤੋਂ ਤਰਨ ਤਾਰਨ ਅਸੀਂ ਆਮ ਆਦਮੀ ਪਾਰਟੀ ਦਾ ਬਣਾਇਆ, ਤੁਸੀਂ ਸਾਡਾ ਚਵੰਨੀ ਕੰਮ ਨਹੀਂ ਕੀਤਾ। ਗੁੰਡਾਗਰਦੀ ਦਾ ਰਾਜ ਆ ਗਿਆ, ਸ਼ਰੇਆਮ ਚੇਨਾਂ ਖੋਹਣ ਲੱਗ ਪਏ, ਫਰੌਤੀਆਂ ਮੰਗਣ ਲੱਗ ਪਏ, ਗੈਂਗਸਟਰ ਜ਼ਿਆਦਾ ਹੋ ਗਏ, ਗੋਲੀ ਉਹੀ ਕੰਮ ਚੱਲ ਪਿਆ। ਤੁਸੀਂ ਉਦੋਂ ਦਾ ਕਿਉਂ ਨਹੀਂ ਕੀਤਾ? ਹੁਣ ਅਖੀਰਲੇ ਸਾਲ ਇਹ ਵੀ ਸੋਚ ਸਕਦੇ ਕਿ ਅਸੀਂ ਇਹਨਾਂ ਨੂੰ ਸਬਕ ਸਿਖਾਉਣਾ ਕਿ ਇਹਨਾਂ ਨੇ ਸਾਡੇ ਨਾਲ ਠੱਗੀ ਮਾਰੀ। ਫੇਰ ਤੁਹਾਡੇ ਜਿਹੜੇ ਐਥਿਕਸ ਸੀ, ਤੁਸੀਂ ਉਹਨਾਂ ਤੋਂ ਪਰੇ ਹੋ ਗਏ। ਤੁਸੀਂ ਕੋਈ ਵੇਲਾ ਸੀ ਕਿ ਆਮ ਆਦਮੀ ਪਾਰਟੀ ਇੱਕ ਡੱਬੇ ਰੱਖਦੇ ਹੁੰਦੀ ਸੀ, ਸ਼ਾਇਦ ਤੁਹਾਨੂੰ ਪਤਾ ਹੋਵੇ ਆਪਣੇ ਮਾਲਵੇ 'ਚ, ਕਿ ਡੱਬੇ ਰੱਖ ਕੇ ਵੀ ਵੋਟਾਂ ਪਾਓ, ਅਸੀਂ ਉਸ ਨੂੰ ਐਮਐਲਏ ਦੇਵਾਂਗੇ ਜਿਹਦੇ ਨਾਲ ਜ਼ਿਆਦਾ ਹੋਣਗੇ ਵਲੰਟੀਅਰ।
ਜ਼ਿਆਦਾ ਨਾ ਹੋਣਗੇ।
ਹੁਣ ਉਹ ਗੱਲ ਹੀ ਗਈ। ਇਹਨਾਂ ਨੇ ਫਿਰ ਕਿਹਾ ਅਸੀਂ ਬਜਟ, ਪਹਿਲਾਂ ਹਰਪਾਲ ਚੀਮਾ ਜੀ ਬਾਜ਼ਾਰਾਂ 'ਚ ਘੁੰਮਦੇ ਫਿਰਦੇ ਸੀ ਵੀ ਬਜਟ ਦੱਸੋ, ਬਜਟ, ਆਪਣਾ ਬਜਟ, ਆਪ ਦਾ ਬਜਟ, ਆਪਣਾ ਬਜਟ।
ਹੂੰ
ਉਹ ਸੁਆਹ ਹੋ ਗਿਆ ਸਾਰਾ ਕੰਮ, ਬਜਟ ਬੁਜਟ ਰੁਲ ਗਿਆ। ਕੋਈ ਹੁਣ ਪੁੱਛਣ ਨਹੀਂ ਜਾਂਦਾ ਵੀ ਬਜਟ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਜਿਹੜੇ ਡਰੱਗਸ ਦੀ ਗੱਲ ਹੈ, ਪੰਤਾਲੀ ਸੰਤਾਲੀ ਹਜ਼ਾਰ ਐਫ ਆਈ ਆਰ ਦਰਜ ਕਰਤੀਆਂ ਮਨਿੰਦਰ, ਘਰ ਤੋੜਤੇ ਲੋਕਾਂ ਦੇ, ਕਿਤੇ ਡਰੱਗਸ ਦਾ ਕੋਈ ਵੀ ਹੱਲ ਨਹੀਂ ਹੋ ਸਕਿਆ। ਮੈਂ ਉਲਟਾ ਇਸ ਗੱਲ ਦੇ ਵਿੱਚ ਐਫ ਆਈ ਆਰ ਕਰਨ ਤੇ, ਐਫ ਆਈ ਆਰ ਕਰਨ ਦੇ ਨਾਲ ਤੁਸੀਂ ਪੂਰਾ ਪਰਿਵਾਰ ਹੀ ਮਾਰ ਦਿੰਦੇ ਹੋ। ਕਿਵੇਂ? ਕਿਉਂਕਿ ਜਿਹੜਾ ਪਰਿਵਾਰ ਹੁੰਦਾ ਉਹ ਵਿਚਾਰਾ ਤਰੀਕਾਂ ਤੇ ਜਾਣ ਲੱਗ ਪੈਂਦਾ। ਮਾਂ-ਬਾਪ ਤੋਂ ਆਪਦਾ ਪੁੱਤ ਨਹੀਂ ਛੱਡਿਆ ਜਾਂਦਾ, ਭਾਵੇਂ ਕੁਪੁੱਤ ਹੋ ਜਾਏ, ਉਹਨੂੰ ਜਾਣਾ ਪੈਂਦਾ ਹੈ।
ਹੂੰ
ਉਹ ਤਰੀਕ ਤੇ ਜਾਂਦਾ, ਐਡਵੋਕੇਟਸ ਨੂੰ ਪੈਸੇ ਦਿੰਦਾ ਹੈ, ਉਹ ਜੇਲ੍ਹ 'ਚ ਮਰ ਜਾਂਦਾ ਹੈ ਜਿਹੜਾ ਉਹਦਾ, ਉਹ ਜੇਲ੍ਹ 'ਚ ਨਸ਼ਾ ਖਾਂਦਾ, ਕਿਉਂਕਿ ਉੱਥੋਂ ਉੱਥੇ ਮਿਲ ਜਾਂਦਾ ਕੋਈ ਨਾ ਕੋਈ ਜੁਗਾੜ। ਮਾਂ ਪਿਓ ਤਰੀਕਾਂ ਤੇ ਮੁਲਾਕਾਤਾਂ ਤੇ, ਕਿਉਂਕਿ ਕੰਮ ਕਰਨ ਦਾ ਸਮੇਂ ਨਹੀਂ ਰਹਿੰਦਾ, ਪੰਦਰਾਂ ਦਿਨ ਇਸ ਕੰਮ ਤੇ ਲੰਘ ਜਾਂਦੇ, ਪੰਦਰਾਂ ਦਿਨ ਨਹੀਂ ਰਹਿ ਗਿਆ, ਰੋਜ਼ਗਾਰ ਵੀ ਘਟ ਗਿਆ ਤੇ ਪੈਸੇ ਵੀ ਖਰਾਬ ਹੋਣ ਲੱਗ ਪਏ।
ਹੂੰ
ਘਰ ਤੁਸੀਂ ਢਾਤਾ, ਉਹ ਮੁੰਡੇ ਨੇ ਤਾਂ ਘਰ ਬਣਾਇਆ ਹੀ ਨਹੀਂ, ਉਹ ਤਾਂ ਮਾਂ ਤੇ ਬਾਪ ਨੇ ਬਣਾਇਆ। ਮੁੰਡਾ ਤਾਂ ਮਰਦਾ ਹੀ ਮਰਦਾ ਹੈ, this is for sure, ਕਿਉਂਕਿ ਉਹਨੂੰ ਨਸ਼ਾ ਛੁਡਾਉਣ ਦੇ ਵਾਸਤੇ ਤਾਂ ਕੋਈ ਉਪਰਾਲਾ ਨਹੀਂ ਨਾ ਕੀਤਾ।
ਹੂੰ
ਸਰਕਾਰ ਨੇ ਨਸ਼ਾ ਛੁਡਾਉਣ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ, ਉਹਨੂੰ ਕੋਈ ਆਲਟਰਨੇਟਿਵ ਦਵਾਈ ਕੋਈ ਨਹੀਂ ਦਿੱਤੀ।
ਮਾਂ ਪਿਓ ਦਾ ਘਾਟਾ ਤਾਂ ਉਹ ਮਾਂ ਪਿਓ ਘਰ ਬਣਾਉਣ ਚ ਬਸ ਸਤਿ ਸ੍ਰੀ ਅਕਾਲ, ਫਿਰ ਕੋਈ ਨਾ ਕੋਈ ਮਾਂ ਪਿਓ ਵੀ ਸੁਸਾਈਡ ਕਰ ਜਾਂਦਾ ਜਾਂ ਮਰ ਜਾਂਦਾ, ਗਰੀਬ ਥੱਕ ਹਾਰ ਕੇ ਟੁੱਟ ਕੇ ਪੈ ਜਾਂਦਾ। ਜੇ ਡੀਜੀਪੀ ਪੰਜਾਬ ਆਪਦੇ ਮੁੰਡੇ ਦਾ ਨਸ਼ਾ ਨਹੀਂ ਛੁਡਾ ਸਕਿਆ, ਮੁਹੰਮਦ ਮੁਸਤਫਾ ਜਿਹੜਾ ਵੈਲਮ ਚ ਜਿਹਨੇ ਪੜਾਇਆ, ਜਿਹਦੇ ਕੋਲ ਪੈਸੇ ਵੀ ਸੀ, ਤਲੀਮ ਵੀ ਸੀ, ਫਿਰ ਇਹ ਕਿਵੇਂ ਛੁਡਾਏਗੀ ਸਰਕਾਰ?
ਹੂੰ
ਸੋ ਲੋਕਾਂ ਦੇ ਸਾਹਮਣੇ ਮੁਕੰਮਲ ਜਨਾਜ਼ਾ ਇਸ ਸਰਕਾਰ ਦਾ ਨਿਕਲ ਚੁੱਕਿਆ। ਹੁਣ ਮੁੱਖ ਮੰਤਰੀ ਸਾਹਿਬ ਦੀਆਂ ਕਿੱਕਲੀਆਂ ਨੂੰ ਕੋਈ ਪਸੰਦ ਨਹੀਂ ਕਰਦਾ। ਇਹ ਇੱਕ ਇੰਟਰਟੇਨਮੈਂਟ ਦਾ ਸਾਧਨ ਜ਼ਰੂਰ ਹੈਗੀਆਂ ਹੈ ਕਦੇ-ਕਦੇ ਜਿਨ੍ਹਾਂ ਨੇ ਨਹੀਂ ਸੁਣੀਆਂ, ਅਦਰਵਾਈਜ਼ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਦੇ ਚੋਂ ਕੱਢਣ ਪਾਉਣ ਨੂੰ ਕੁਝ ਨਹੀਂ। ਸੋ ਇਸ ਕਰਕੇ ਲੋਕ ਅਖੀਰਲੇ ਸਮੇਂ ਇਹ ਵੀ ਕਹਿ ਸਕਦੇ ਆ ਕਿ ਸ਼ਾਇਦ ਸਾਲ ਰਹਿ ਗਿਆ, ਇਹਨਾਂ ਨੂੰ ਅਕਲ ਦਈਏ ਇੱਥੋਂ। ਜਿਵੇਂ ਬੱਚਾ ਸ਼ਰਾਰਤ ਕਰਦਾ, ਉਹਦੇ ਥੱਪੜ ਮਾਰੋ ਤਾਂ ਸ਼ਾਇਦ ਉਹ ਅਗਲੀ ਵਾਰੀ ਸ਼ਰਾਰਤ ਨਾ ਕਰੇ। ਮਾਈਟ ਵੀ ਲੋਕ ਇਹ ਵੀ ਮਹਿਸੂਸ ਕਰਦੇ ਆ ਕਿ ਇੱਥੇ ਉਹਨਾਂ ਨੂੰ ਤਰਨ ਤਾਰਨ ਚ ਸਬਕ ਸਿਖਾਈਏ, ਅਸੀਂ ਇਹਨਾਂ ਨੂੰ ਬਾਈ ਇਲੈਕਸ਼ਨ ਵੀ ਜਿਤਾਤੇ, ਜੇ ਇਹ ਹਰਾ ਦਈਏ ਤਾਂ ਸ਼ਾਇਦ ਰਹਿੰਦੇ ਸਾਲ ਜਿਹੜੇ ਇਹਨੇ ਵਾਅਦੇ ਕੀਤੇ ਸੀ ਮਾਨ ਸਾਹਿਬ ਨੇ ਸਾਡੇ ਨਾਲ, ਸ਼ਾਇਦ ਉਹ ਪੂਰੇ ਕਰ ਦੇ।
ਹੂੰ ਤੇ ਫਿਰ ਤਾਂ ਤੁਹਾਡਾ ਹੀ ਨੁਕਸਾਨ ਹੈ, ਜੇ ਕਿਤੇ ਰਹਿੰਦੇ ਵਾਅਦੇ ਪੂਰੇ ਹੋ ਗਏ ਫਿਰ ਦੁਬਾਰਾ ਆ ਸਕਦੇ ਆ।